ਬੀਤੀ ਨੌਂ ਸਤੰਬਰ ਨੂੰ ਹੁਸ਼ਿਆਰਪੁਰ ਸ਼ਹਿਰ 'ਚ ਵਾਪਰੇ ਬੇਹੱਦ ਹੈਵਾਨੀਅਤ ਭਰੇ ਹਾਦਸੇ ਤੋਂ ਬਾਅਦ ਅ, ਜਿੱਥੇ ਪੰਜਾਬੀਆਂ ਵੱਲੋਂ ਪ੍ਰਵਾਸੀਆਂ ਨੂੰ ਪੰਜਾਬ 'ਚੋਂ ਅ, ਭਜਾਉਣ ਲਈ ਜਦੋਜਹਿਦ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ, ਉੱਥੇ ਹੀ ਸੜਕਾਂ ਤੇ ਆ ਕੇ ਵੀ ਜਿਹੜੇ ਉਹ ਰੋਸ ਪ੍ਰਦਰਸ਼ਨ ਆ ਜਿਹੜੇ ਉਹ ਹੁਸ਼ਿਆਰਪੁਰ ਦੇ ਵਿੱਚ ਪੰਜਾਬੀਆਂ ਵੱਲੋਂ ਕੀਤੇ ਗਏ ਨੇ। ਤੇ ਜੇਕਰ ਆਪਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਵੀ ਕਈ ਥਾਵਾਂ ਤੇ ਜਿਹੜਾ ਇਸ ਤਰ੍ਹਾਂ ਦੇ ਸੰਘਰਸ਼ ਆ, ਪ੍ਰੋਟੈਸਟ ਆ, ਉਹ ਉਲੀਕੇ ਗਏ ਸਨ। ਪਰੰਤੂ ਦੂਜੇ ਪਾਸੇ ਜੇਕਰ ਆਪਾਂ ਪਿੰਡ ਦੀਆਂ ਪੰਚਾਇਤਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਹੁਣ ਆਪ ਮੁਹਾਰੇ ਜਿਹੜੀਆਂ ਉਹ ਇਹ ਮੋਹਰੇ ਆਈਆਂ ਨੇ, ਅ, ਜਿਨ੍ਹਾਂ ਵੱਲੋਂ ਪ੍ਰਵਾਸੀਆਂ ਵਿਰੁੱਧ ਮੋਰਚਾ ਖੋਲ੍ਹਦਿਆਂ ਹੋਇਆਂ ਮਤੇ ਪਾਸ ਕੀਤੇ ਗਏ ਨੇ ਪੰਚਾਇਤਾਂ ਨੂੰ, ਸਮੂਹ ਪੰਚਾਇਤਾਂ ਨੂੰ ਨਾਲ ਲੈ ਕੇ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਪ੍ਰਵਾਸੀਆਂ ਦੀ ਕੋਈ ਵੀ ਸਰਕਾਰੀ ਕਾਗਜ਼ਾਤ ਹੈ ਜਾਂ ਤਸਦੀਕ ਉਹ ਨਹੀਂ ਕੀਤਾ ਜਾਵੇਗਾ ਤੇ ਨਜਾਇਜ਼ ਢੰਗ ਦੇ ਨਾਲ ਪਿੰਡਾਂ ਦੇ ਵਿੱਚ ਰਹਿ ਰਹੇ ਪ੍ਰਵਾਸੀਆਂ ਨੂੰ ਅਲਟੀਮੇਟਮ ਵੀ ਦਿੱਤਾ ਗਿਆ ਹੈ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਥਾਂ ਤੋਂ ਕਿਧਰੇ ਹੋਰ ਚਲੇ ਜਾਣ। ਤੇ ਅੱਜ ਤਾਜ਼ਾ ਮੀਟਿੰਗ ਆ ਜਿਹੜੀ ਉਹ ਬਲਾਕ ਦੋ ਅਧੀਨ ਆਉਂਦੇ, ਹੁਸ਼ਿਆਰਪੁਰ ਬਲਾਕ ਦੋ ਅਧੀਨ ਆਉਂਦੇ ਵੱਖ-ਵੱਖ ਪਿੰਡਾਂ ਦੇ ਇਹ ਸਰਪੰਚਾਂ ਦੀ ਹੋਈ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਪੱਚੀ ਪਿੰਡਾਂ ਦੇ ਕਰੀਬ ਸਰਪੰਚਾਂ ਵੱਲੋਂ ਇਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਸੀ ਤੇ ਇੱਕ ਸਮੂਹਿਕ ਤੌਰ ਤੇ, ਇੱਕ ਸਾਂਝੇ ਤੌਰ ਤੇ ਇੱਕ ਮਤਾ ਪਾਸ ਕੀਤਾ ਗਿਆ ਪੱਚੀਆਂ ਪਿੰਡਾਂ ਦੇ ਸਰਪੰਚਾਂ ਵੱਲੋਂ ਤਕਰੀਬਨ ਕਿ ਪ੍ਰਵਾਸੀਆਂ ਦਾ ਕਿਸੇ ਵੀ ਤਰ੍ਹਾਂ ਦਾ ਸਰਕਾਰੀ ਕਾਗਜ਼ਾਤ ਹੈ, ਚਾਹੇ ਉਹ ਆਧਾਰ ਕਾਰਡ ਹੈ, ਵੋਟਰ ਕਾਰਡ ਹੈ, ਪੈਨ ਕਾਰਡ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਸਰਕਾਰੀ ਕਾਗਜ਼ਾਤ ਹੈ, ਨਾ ਤਾਂ ਉਹਨਾਂ ਵੱਲੋਂ ਤਸਦੀਕ ਹੀ ਕੀਤਾ ਜਾਵੇਗਾ ਤੇ ਨਾ ਹੀ ਉਹਨਾਂ ਵੱਲੋਂ ਪ੍ਰਵਾਸੀਆਂ ਦੀ ਕੋਈ ਹਮਾਇਤ ਹੀ ਕੀਤੀ ਜਾਵੇਗੀ। ਇਸ ਮੌਕੇ ਉਹਨਾਂ ਵੱਲੋਂ ਪ੍ਰਵਾਸੀਆਂ ਨੂੰ ਵੀ ਅਪੀਲ ਕੀਤੀ ਗਈ ਹੈ, ਜੋ parwasi ਪਿਛਲੇ ਲੰਮੇ ਸਮੇਂ ਤੋਂ ਪਿੰਡਾਂ ਦੇ ਵਿੱਚ ਰਹਿ ਰਹੇ ਨੇ, ਆਪਣੇ ਮਕਾਨ ਬਣਾ ਕੇ ਰਹਿ ਰਹੇ ਨੇ, ਕਿ ਉਹ ਆਪਣੀਆਂ ਪੁਲਿਸ ਵੈਰੀਫਿਕੇਸ਼ਨਾਂ ਨੂੰ ਮੁਕੰਮਲ ਕਰਵਾ ਕੇ ਸੰਬੰਧਿਤ ਥਾਣਿਆਂ ਦੇ ਵਿੱਚ ਤੇ ਪੰਚਾਇਤਾਂ ਦੇ ਕੋਲ ਜਮ੍ਹਾਂ ਕਰਵਾਉਣ ਤੇ ਇਸ ਕੰਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਢਿੱਲ ਮੱਠ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਤੋਂ ਪਹਿਲਾਂ ਵੀ ਇਹ ਪਿੰਡ ਬਜਵਾੜਾ ਵੱਲੋਂ, ਸ਼ਾਂਤੀ ਨਗਰ ਪਿੰਡ ਵੱਲੋਂ, ਇਸੇ ਤਰ੍ਹਾਂ ਇੱਕ ਚੜਿਆਲ ਪਿੰਡ ਹੈ, ਹੋਰ ਅਨੇਕਾਂ ਪਿੰਡਾਂ ਵੱਲੋਂ ਜਿਹੜੀ ਇਸ ਤਰ੍ਹਾਂ ਦੇ ਮਤੇ ਆ ਜਿਹੜੇ ਉਹ ਪ੍ਰਵਾਸੀਆਂ ਵਿਰੁੱਧ ਪਾਸ ਕੀਤੇ ਗਏ ਨੇ। ਪ੍ਰਵਾਸੀਆਂ ਵਿਰੁੱਧ ਕਿਸ ਕਦਰ ਗੁੱਸੇ ਦੀ ਲਹਿਰ ਆ ਜਿਹੜੀ ਉਹ ਪੰਜਾਬੀਆਂ ਦੇ ਵਿੱਚ ਪਾਈ ਜਾ ਰਹੀ ਹੈ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਕਿਉਂਕਿ ਇਸ ਵਾਰ ਦਾ ਜਿਹੜਾ ਮਾਮਲਾ ਉਹ ਬੇਹੱਦ ਹੈਵਾਨੀਅਤ ਭਰਿਆ ਮਾਮਲਾ ਤੇ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਜਿਹੜੇ ਇਸ ਤਰ੍ਹਾਂ ਦੇ ਆਸ ਆ ਚੁੱਕੇ ਨੇ ਕਿ ਪ੍ਰਵਾਸੀਆਂ ਵੱਲੋਂ ਜਿਹੜੀ ਪ੍ਰਵਾਸੀਆਂ ਦੀ ਗੁੰਡਾਗਰਦੀ ਹੈ ਉਹ ਦਿਨ ਪ੍ਰਤੀ ਦਿਨ ਪੰਜਾਬ ਦੇ ਵਿੱਚ ਉਹ ਵੱਧਦੀ ਜਾ ਰਹੀ ਹੈ।
ਸਰਪੰਚ ਸਾਹਿਬ, ਅੱਜ ਪੰਜ ਪੀਰੀ ਸਾਰੇ ਪੰਚਾਇਤਾਂ ਇਕੱਠੀਆਂ ਹੋਈਆਂ, ਕੀ ਮਸਲਾ ਹੈਗਾ ਔਰ ਕੀ ਹੋਇਆ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ। ਤੇ ਅੱਜ ਸਾਡੇ ਜਿਹੜੇ ਇਲਾਕੇ ਦੇ ਹੁਸ਼ਿਆਰਪੁਰ ਦੇ ਜਿੰਨੇ ਵੀ ਸਾਡੇ ਭਰਾ ਖੜੇ ਹੈਗੇ ਆ, ਸਾਰੇ ਹੀ ਵੱਖ-ਵੱਖ ਪਿੰਡਾਂ ਦੇ ਸਰਪੰਚ, ਜਿਨ੍ਹਾਂ ਨੂੰ ਅਸੀਂ ਕੱਲ ਇੱਕ ਕਾਲ ਦੇ ਉੱਤੇ ਰਿਕੁਐਸਟ ਕੀਤੀ ਸੀ, ਚਲੋ ਸਾਰੇ ਭਰਾ ਆਏ ਆ, ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਜਿਹੜੀ ਘਟਨਾ ਸਾਡੇ ਹੁਸ਼ਿਆਰਪੁਰ ਦੇ ਵਿੱਚ ਨੌਂ ਤਰੀਕ ਨੂੰ ਇੱਕ ਪੰਜ ਸਾਲ ਦੇ ਬੱਚੇ ਦੇ ਨਾਲ ਇੱਕ parwasi ਵੱਲੋਂ ਜਿਹੜੀ ਦਰਿੰਦਗੀ, ਜਿਹਦੀਆਂ ਮਤਲਬ ਹਰ ਹੱਦਾਂ ਪਾਰ ਕੀਤੀਆਂ ਗਈਆਂ, ਜਿਹੜੀਆਂ ਅਸੀਂ ਉਹ ਬਿਆਨ ਕਰਕੇ ਦੱਸ ਨਹੀਂ ਸਕਦੇ।
ਉਸ ਚੀਜ਼ ਦਾ ਪਹਿਲਾਂ ਤਾਂ ਅਸੀਂ ਇਹ ਅਰਦਾਸ ਬੇਨਤੀ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਉਸ ਬੱਚੇ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਇਹ ਜਿਹੜੀਆਂ ਚੀਜ਼ਾਂ ਘਟਨਾਵਾਂ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਪ੍ਰਵਾਸੀਆਂ ਦੀਆਂ ਦੇਖਦੇ ਆ ਰਹੇ ਹਾਂ। ਸੋ ਕਿਸੇ ਨਾ ਕਿਸੇ ਨੂੰ ਜਿਹੜਾ ਹੈਗਾ ਇਹ ਪਹਿਲ ਕਰਮੀ ਜਿਹੜੀ ਉਹ ਕਰਨੀ ਪੈਣੀ ਸੀ ਤੇ ਅਸੀਂ ਸਾਰੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ, ਜਿੰਨੇ ਵੀ ਸਾਡੇ ਭਰਾ ਸਰਪੰਚ ਸਹਿਬਾਨ, ਚਾਹੇ ਉਹ ਸਾਡੇ ਰਣਧੀਰ ਸਿੰਘ ਜੀ ਖੜਕਾਂ ਤੋਂ ਸਾਬਕਾ ਸਰਪੰਚ, ਪ੍ਰਦੀਪ ਸਿੰਘ ਜੀ ਸਰਪੰਚ ਖੜਕਾਂ, ਸੁਖਵਿੰਦਰ ਸਿੰਘ ਜੀ ਸਿੰਘਪੁਰ ਤੋਂ, ਪ੍ਰਿਤਪਾਲ ਜੀ ਬਸੀ ਮੁਸਤਫਾ ਤੋਂ, ਸਰਬਜੀਤ ਕੌਰ ਜੀ ਸਰਪੰਚ ਬਸੀ ਮੁਸਤਫਾ, ਅਸ਼ੋਕ ਕੁਮਾਰ ਚੱਕ ਸਾਧੂ, ਸੁਰਿੰਦਰ ਕੁਮਾਰ ਡਾਡਾ, ਅਮਰਜੀਤ ਸਿੰਘ ਚੱਕ ਸਾਧੂ, ਕਸ਼ਮੀਰੀ ਲਾਲ ਬੈਂਕ ਕਲੋਨੀ, ਪ੍ਰਵੀਨ ਪਾਠਕ ਬੈਂਕ ਕਲੋਨੀ, ਹਰਜਿੰਦਰਪਾਲ ਚੱਕ ਸਾਧੂ, ਸੁਰਜੀਤਪਾਲ ਬਿਲਾਸਪੁਰ, ਕਰਨੈਲ ਸਿੰਘ ਇਲਾਹਾਬਾਦ, ਰਵਿੰਦਰ ਸਿੰਘ ਨੰਦਨ, ਤੀਰਥਰਾਮ ਜੀ ਸਤਿਆਲ ਤੋਂ, ਜਸਵੀਰ ਜਸਵੀਰ ਕੁਮਾਰ ਜੀ ਸ਼ਾਂਤੀ ਨਗਰ ਤੋਂ, ਕੁਲਦੀਪ ਕਿਲਾ ਬਰੂਨ ਤੋਂ, ਪੱਪੀ ਜੀ ਛਾਉਣੀ ਕਲਾਂ ਤੋਂ, ਸਰਬਜੀਤ ਕੌਰ ਨੰਗਲ ਸ਼ਹੀਦਾਂ ਤੋਂ ਤੇ ਅਵਤਾਰ ਸਿੰਘ ਖੜਕਾਂ ਤੋਂ ਤੇ ਸ਼ੇਰਗੜ੍ਹ ਤੋਂ ਸਰਪੰਚ, ਜਿਹੜੇ ਸਾਡੇ ਸਾਰੇ ਹੀ ਮਾਨਯੋਗ ਭਰਾ ਸਰਪੰਚ ਇਕੱਠੇ ਹੋਏ ਆ। ਸਾਰਿਆਂ ਨੇ ਜਿਹੜੀ ਘਟਨਾ ਇਹ ਨੌਂ ਤਰੀਕ ਨੂੰ ਵਾਪਰੀ ਆ ਸਾਡੇ ਹੁਸ਼ਿਆਰਪੁਰ ਦੇ ਵਿੱਚ, ਮੁੜ ਕੇ ਦੁਬਾਰਾ ਇਦਾਂ ਦੀ ਕੋਈ ਵੀ ਘਟਨਾ ਸਾਡੇ ਇਲਾਕੇ ਦੇ ਵਿੱਚ ਨਾ ਹੋਵੇ, ਇੱਕ ਅਸੀਂ ਸਾਰੇ ਭਰਾਵਾਂ ਨੇ ਬੈਠ ਕੇ ਇੱਥੇ ਇੱਕ ਮੀਟਿੰਗ ਕੀਤੀ ਆ ਔਰ ਅਸੀਂ ਇੱਕ ਆਪਣਾ ਸਾਂਝਾ ਬਿਆਨ ਲਿਖਿਆ ਤੇ ਕੋਈ ਵੀ parwasi ਬੰਦਾ ਸਾਡੇ ਇਲਾਕੇ ਦੇ ਵਿੱਚ, ਜਿਨ੍ਹਾਂ ਪਿੰਡਾਂ ਦੇ ਮੈਂ ਨਾਮ ਬੋਲੇ ਆ, ਜਿਹੜੇ ਵੀ ਭਰਾ ਸਾਡੇ ਕੋਲ ਇੱਥੇ ਬੈਠੇ ਆ, ਇਹਨਾਂ ਨੇ ਸਾਨੂੰ ਯਕੀਨ ਦਵਾਇਆ ਕਿ ਇਹਨਾਂ ਪਿੰਡਾਂ ਦੇ ਵਿੱਚ ਕੋਈ ਵੀ parwasi ਬੰਦਾ ਜੇਕਰ ਸਾਡੇ ਪਿੰਡ ਦੇ ਵਿੱਚ ਆਉਂਦਾ, ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਰਕਾਰੀ ਜਿਹੜਾ ਕਾਗਜ਼ਾਤ ਹੈਗਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਕੋਈ ਉਹ ਆਧਾਰ ਕਾਰਡ ਆ, ਚਾਹੇ ਕੋਈ ਉਹਨਾਂ ਦੀ ਰਜਿਸਟਰੀ ਹੈ, ਚਾਹੇ ਕਿਸੇ ਤਰ੍ਹਾਂ ਦਾ ਕੋਈ ਵੀ ਸਰਕਾਰ ਦੇ ਨਾਲ ਸੰਬੰਧਿਤ ਜਿਹੜਾ ਪੇਪਰ ਹੈਗਾ ਉਹ ਤਸਦੀਕ ਨਹੀਂ ਕੀਤਾ ਜਾਊਗਾ।
ਸਰਪੰਚ ਸਾਹਿਬ, ਜਿਹੜੀ ਅਹ, parwasi ਕਮਿਊਨਿਟੀ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਗਲਤੀ ਇੱਕ ਨੇ ਕੀਤੀ ਹੈ ਤੇ ਸਜ਼ਾ ਸਾਰਿਆਂ ਨੂੰ ਭੁਗਤਣੀ ਪੈ ਰਹੀ ਹੈ, ਜਦ ਕਿ ਅਸੀਂ ਦੋਸ਼ੀ ਨਹੀਂ ਹਾਂ।
ਜੀ, ਜੀ ਸਰ ਦੇਖੋ, ਅਸੀਂ ਵੀ ਸਾਰਿਆਂ ਨੂੰ ਦੋਸ਼ੀ ਨਹੀਂ ਠਹਿਰਾ ਰਹੇ, ਸਿਰਫ ਅਸੀਂ ਗੱਲ ਇਹ ਕਰ ਰਹੇ ਹਾਂ ਕਿ ਜਿਨ੍ਹਾਂ ਦੇ ਕਾਗਜ਼ਾਤ ਸਾਡੇ punjab ਦੇ ਨਹੀਂ ਆ, ਜਿਹੜੇ ਅਨਲੀਗਲ ਤਰੀਕੇ ਦੇ ਨਾਲ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੇ ਆ, ਸਿਰਫ ਗੱਲ ਉਹਨਾਂ ਦੀ ਹੋ ਰਹੀ ਆ, ਠੀਕ ਹੈ ਨਾ?
ਤਾਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਸਾਰਿਆਂ ਨੂੰ ਬਲੇਮ ਨਹੀਂ ਕਰਦੇ। ਸਾਨੂੰ ਵੀ ਪਤਾ ਇੱਕ ਬੰਦੇ ਨੇ ਗਲਤੀ ਕੀਤੀ, ਪਰ ਜਿਸ ਵੇਲੇ ਗਲਤੀ ਇੱਕ ਨੇ ਕੀਤੀ, ਪਰ ਕਈ ਵਾਰੀ ਖਮਿਆਜਾ ਸਾਨੂੰ ਸਾਰੇ ਪਰਿਵਾਰ ਨੂੰ ਭੁਗਤਣਾ ਪੈ ਜਾਂਦਾ। ਜੇ ਇੱਕ ਬੰਦਾ ਘਰ ਦੇ ਵਿੱਚ ਗਲਤੀ ਕਰਦਾ, ਕਈ ਵਾਰੀ ਸਾਰੇ ਪਰਿਵਾਰ ਨੂੰ ਉਹਦੀ ਜਿਹੜੀ ਸੱਟ ਉਹ ਝੱਲਣੀ ਪੈਂਦੀ ਆ। ਇਸ ਕਰਕੇ ਠੀਕ ਆ, ਇਹ ਸਾਨੂੰ ਥੋੜਾ ਜਿਹਾ ਇਹਦਾ ਦੁੱਖ ਵੀ ਹੈਗਾ, ਥੋੜਾ ਸਮਾਂ ਜਿਹੜਾ ਸਾਨੂੰ ਥੋੜਾ ਕਰੜਾ ਲੱਗਣਾ, ਥੋੜਾ ਇੱਧਰ ਉੱਧਰ ਹੇਰ ਫੇਰ ਹੋਣੀ ਆ ਬਹੁਤ ਵੱਡੇ ਪੱਧਰ ਤੇ, ਪਰ ਆਪਾਂ ਨੂੰ ਜਿਹੜਾ ਹੈਗਾ ਇਸ ਵੇਲੇ ਇਹ ਜਿਹੜਾ ਡਟ ਕੇ ਇਹਦੇ ਲਈ ਮੁਕਾਬਲਾ ਕਰਨਾ ਪੈਣਾ, ਨਹੀਂ ਤਾਂ ਫਿਰ ਜਿਹੜਾ ਸਮਾਂ ਜਿਹੜਾ ਸਾਡੇ ਹੱਥੋਂ ਨਿਕਲ ਜਾਣਾ। ਤੇ ਸਾਡੇ ਪਰਿਵਾਰਾਂ ਨੇ ਚੁਣਿਆ ਤੇ ਅਸੀਂ ਆਪਣੇ ਪਿੰਡ ਦੀ ਰਾਖੀ ਅਸੀਂ ਆਪ ਕਰਨੀ ਆ। ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਆ ਔਰ ਲਿਖਤੀ ਜਿਹੜਾ ਹੈਗਾ ਅਸੀਂ ਸਾਰੇ ਭਰਾਵਾਂ ਨੇ ਸਾਈਨ ਕਰ ਦਿੱਤੇ ਆ ਕਿ ਕੋਈ ਵੀ parwasi ਸਾਡੇ ਪਿੰਡਾਂ ਦੇ ਵਿੱਚ ਆਉਂਦਾ, ਬਿਲਕੁਲ ਵੀ ਉਹਨਾਂ ਦਾ ਕੋਈ ਵੀ ਪੇਪਰ ਜਿਹੜਾ ਤਸਦੀਕ ਨਹੀਂ ਕੀਤਾ।
ਜਿਹੜੇ parwasi ਪਹਿਲੇ ਕਿਰਾਏ ਤੇ ਰਹਿੰਦੇ ਪਏ ਆ ਲੋਕਾਂ ਦੇ, ਉਹਨਾਂ ਦਾ ਕੀ ਕਹਿਣਾ ਜੀ?
ਸਰ ਦੇਖੋ, ਸਾਡੇ ਸਾਰੇ ਸਰਪੰਚਾਂ ਨੇ ਆਪਣੀ ਆਪਣੀ ਰਾਏ ਦਿੱਤੀ ਆ। ਕੁਝ ਸਰਪੰਚਾਂ ਦੀ ਰਾਏ ਇਹ ਸੀਗੀ ਕਿ ਜਿਹੜੇ ਬੰਦੇ ਵਧੀਆ ਹੈਗੇ ਆ, ਅਸੀਂ ਉਹਨਾਂ ਨੂੰ ਆਪਣੇ ਐਂਡ ਤੇ ਤਸਦੀਕ ਕਰਕੇ ਤੇ ਜੇ ਰੱਖਣਾ ਹੋਵੇ, ਉਹ ਅਸੀਂ ਉਹਨਾਂ ਨੂੰ ਕਿਹਾ ਕਿ ਦੇਖੋ, ਤੁਹਾਡਾ ਪਿੰਡ ਆ, ਤੁਸੀਂ ਆਪਣੇ ਪਿੰਡ ਨੂੰ ਕਿੱਦਾਂ ਆਪਰੇਟ ਕਰਨਾ। ਉਹ ਮਤਲਬ ਵੱਖ-ਵੱਖ ਸਰਪੰਚਾਂ ਦੀ ਜਿੱਦਾਂ ਦੀ ਰਾਏ ਸੀ, ਸਾਡੀ ਮੀਟਿੰਗ ਦੇ ਵਿੱਚ ਤੈਅ ਹੋਇਆ, ਉਹ ਆਪਣੇ ਹਿਸਾਬ ਦੇ ਨਾਲ ਉਹ ਦੇਖਣਗੇ। ਪਰ ਬਜਵਾੜੇ ਦੇ ਵਿੱਚ ਅਸੀਂ ਪਹਿਲਾਂ ਵੀ ਕਲੀਅਰ ਕੀਤਾ ਕਿ ਬਿਨਾਂ ਕਾਗਜ਼ਾਂ ਤੋਂ ਅਸੀਂ ਕਿਸੇ ਨੂੰ ਵੀ ਉੱਥੇ ਰਹਿਣ ਨਹੀਂ ਦੇਣਾ।
ਸਾਰਿਆਂ ਨੇ ਸਲਾਹ ਕੀਤੀ ਹੈ, ਮਤਾ ਵੀ ਪਾਇਆ ਹੈ ਆਪਣੇ ਆਪਣੇ ਪਿੰਡਾਂ ਦੇ ਵਿੱਚ, ਤੇ ਅਸੀਂ ਆਪਣੇ ਪਿੰਡਾਂ 'ਚ ਦੇਖਾਂਗੇ ਵੀ ਕਿਹੜਾ ਬੰਦਾ ਰੱਖਣਾ, ਕਿਹੜਾ ਨਹੀਂ ਰੱਖਣਾ। ਸਾਨੂੰ ਜੈਨੂਅਨ ਲੱਗੂਗਾ, ਅਸੀਂ ਰੱਖਾਂਗੇ। ਕਾਗਜ਼ ਪੱਤਰ ਪੂਰੇ ਹੋਊਗੇ, ਵੈਰੀਫਾਈ ਹੋਊਗਾ, ਆਧਾਰ ਕਾਰਡ ਹੋਊਗਾ ਤੇ ਅਸੀਂ ਉਹਨਾਂ ਨੂੰ ਮਨਜ਼ੂਰੀ ਦੇਵਾਂਗੇ, ਨਹੀਂ ਤਾਂ ਅਸੀਂ ਨਹੀਂ ਦੇਵਾਂਗੇ। ਔਰ ਸਾਨੂੰ ਪ੍ਰੈਸ਼ਰਾਈਜ਼ ਨਾ ਕੀਤਾ ਜਾਵੇ ਬਾਹਰੋਂ, ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ, ਕੋਈ ਵੀ ਰਾਜਨੀਤਿਕ ਬੰਦਾ ਨਾ ਇਹ ਕੰਮ ਕਰੇ ਕਿ ਤੁਸੀਂ ਇਹਨਾਂ ਨੂੰ ਰੱਖੋ, ਇਹ ਸਾਡੇ ਬੰਦੇ ਆ, ਸਾਡੇ ਕੋਲ ਲੇਬਰ ਕਰਦੇ ਜਾਂ ਕੁਝ ਕਰਦੇ ਹੈਗੇ। ਜੇ ਉਹਨਾਂ ਨੇ ਰੱਖਣੇ, ਉਹ ਆਪਣੇ ਕੋਲ ਲਿਜਾ ਸਕਦੇ ਹੈਗੇ, ਅਸੀਂ ਨਹੀਂ ਰਹਿਣ ਦੇਵਾਂਗੇ।
ਗੱਲ ਜੀ, ਮੈਂ ਸਰਪੰਚ
ਸਰਪੰਚ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਚੱਕ ਸੰਧੂ ਸਰਪੰਚ ਹਾਂ ਜੀ। ਅੱਜ ਅਸੀਂ ਸਾਰਿਆਂ ਨੇ ਬੈਠ ਕੇ ਜਿਹੜੀ ਅਹ, ਵਾਰਦਾਤ ਨਿਊ ਦੀਪਨਗਰ ਦੇ ਵਿੱਚ ਹੋਈ ਹੈ, ਉਹਦੇ ਤੇ ਅਸੀਂ ਸਾਰੇ ਘੱਟੋ ਘੱਟ ਪੱਚੀ ਤੋਂ ਤੀਹ ਪਿੰਡਾਂ ਦੇ ਸਰਪੰਚਾਂ ਨੇ ਵਿਚਾਰ ਵਟਾਂਦਰਾ ਕੀਤਾ ਹੈ ਔਰ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਅਸੀਂ ਸਾਰਿਆਂ ਨੇ ਇਸ ਗੱਲ ਤੇ ਮੋਹਰ ਲਗਾਈ ਹੈ ਕਿ ਕਿਸੇ ਨਾਲ ਵੀ ਜਿਹੜਾ ਧੱਕਾ ਹੈ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਹਾਂ, ਗੱਲ ਪਹਿਲਾਂ ਚੱਲੀ ਸੀ ਕਿ ਕਿਤੇ ਨਾ ਕਿਤੇ ਜਾ ਕੇ ਕਿਤੇ ਬਹੁਤ ਚੰਗੇ ਨੇ, ਕਿਸੇ ਵੀ ਕਮਿਊਨਿਟੀ ਦਾ ਹੋ ਸਕਦਾ ਹੈ। ਅਸੀਂ ਬਿਲਕੁਲ ਉਹਨੂੰ ਆਪ ਵੈਰੀਫਾਈ ਕਰਾਂਗੇ। ਹਾਂ, ਜੋ ਕੋਈ, ਕਿਉਂਕਿ ਇਹਦੇ ਨਾਲ ਹੋ ਸਕਦਾ ਹੈ ਕਿ ਜੇ ਅਹ, ਲੇਬਰਾਂ ਜਾਂਦੀਆਂ ਨੇ ਤੇ ਸਾਡੇ ਜ਼ਿਮੀਂਦਾਰ ਭਰਾ ਜਿਹੜੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੱਟ ਵੱਜੇਗੀ। ਅਸੀਂ ਇਹ ਜ਼ਿੰਮੇਵਾਰੀ ਉਹਨਾਂ ਨੂੰ ਦਵਾਂਗੇ ਕਿ ਜੇ ਤੁਸੀਂ ਇਹਨਾਂ ਦੇ ਕੋਲ ਕੰਮ ਕਰਾਉਣਾ, ਤੁਹਾਡੀ ਰਿਸਪੌਂਸਿਬਿਲਟੀ ਹੋਏਗੀ, ਤੁਸੀਂ ਆਪਣਾ ਇੱਕ ਸਾਨੂੰ ਐਫੀਡੇਵਿਟ ਲੈਟਰ ਬਣਾ ਕੇ ਦਿਓ ਤਾਂ ਕਿ ਅਸੀਂ ਫਿਰ ਉਹਨੂੰ ਕਲੀਅਰ ਕਰਾਂਗੇ ਕਿ ਇਹ ਬੰਦਾ ਰੱਖਣ ਯੋਗ ਹੈ ਜਾਂ ਨਹੀਂ ਰੱਖਣ ਯੋਗ ਹੈ, ਕਿਉਂਕਿ ਸਾਡਾ ਸਾਰਿਆਂ ਦਾ ਇੱਕੋ ਹੀ ਮੋਟਿਵ ਹੈ ਕਿ ਜਿਹੜਾ ਇਹ ਕ੍ਰਾਈਮ ਹੈ, ਇਹਨੂੰ ਰੋਕਣਾ ਹੈ।
ਹਾਂ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੁਰਜੀਤਪਾਲ ਸਿੰਘ, ਪਿੰਡ ਬਲਾਸਪੁਰ ਸਰਪੰਚ।
ਕੀ ਕਹਿਣਾ ਚਾਹੁੰਦੇ ਅੱਜ ਦੇ ਮੁੱਦਿਆਂ ਬਾਰੇ?
ਅੱਜ ਦੀ ਜਿਹੜੀ ਸਾਡੇ ਸਰਪੰਚਾਂ ਦੀ ਮੀਟਿੰਗ ਹੋਈ ਹੈ, ਜਿੰਨੇ ਵੀ ਏਰੀਏ ਦੇ ਵੀਹ ਸਰਪੰਚ ਇਕੱਠੇ ਹੋਏ ਆ, ਇਹ ਮੀਟਿੰਗ ਸੀਗੇ ਜਿਹੜਾ hoshiarpur ਵਿਖੇ ਪੰਜ ਸਾਲ ਦੇ ਬੱਚੇ ਦਾ ਬਹੁਤ ਹੀ ਬੁਰੇ ਤਰੀਕੇ ਨਾਲ ਕਤਲ ਕੀਤਾ ਗਿਆ ਹੈ, ਉਸ ਦੇ ਬਾਰੇ ਇਹ ਮੀਟਿੰਗ ਹੋਈ ਆ, ਕਿਉਂਕਿ ਮਸਲਾ ਬਹੁਤ ਗੰਭੀਰ ਬਣਦਾ ਜਾ ਰਿਹਾ, ਤਾਂ ਕਿ ਅਸੀਂ ਪਿੰਡ ਦੇ ਵਿੱਚ ਜਿਹੜੇ ਵੀ parwasi ਬਿਨਾਂ ਕਿਸੇ ਐਡਰੈਸ ਤੋਂ, ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਉਹਨਾਂ ਨੂੰ ਅਸੀਂ ਲੌਜਮੈਂਟ ਦੇ ਜ਼ਰੀਏ ਆਪੋ ਆਪਣੇ ਪਿੰਡ ਨੂੰ ਜਾਣ ਵਾਸਤੇ ਆਖ ਦਿੱਤਾ ਹੈ। ਜਿਹਨਾਂ ਦੇ ਕਾਗਜ਼ ਇੱਥੇ ਬਣੇ ਹੋਏ ਆ, ਉਹ ਜਿਨ੍ਹਾਂ ਦੇ ਵੀ ਰਹਿੰਦੇ ਆ, ਉਹ ਮਕਾਨ ਮਾਲਕ ਜਾਂ ਕਿਸਾਨ ਪੰਚਾਇਤ ਨੂੰ ਇੱਕ ਐਫੀਡੇਵਿਟ ਲਿਖ ਕੇ ਦੇਣਗੇ ਵੀ ਅਸੀਂ ਕੋਈ ਵੀ ਘਟਨਾ ਇਹਨਾਂ ਦੀ ਹੁੰਦੀ ਆ, ਕੋਈ ਲੜਾਈ ਝਗੜਾ, ਕੋਈ ਮਾਰਕੁੱਟ, ਕੋਈ ਚੋਰੀ ਦਾ, ਤੇ ਉਹ ਜ਼ਿੰਮੇਵਾਰ ਹੋਣਗੇ।
ਅਸੀਂ ਇਹ ਮਤਾ ਵੀ ਪਾ ਕੇ ਪਾਸ ਕਰ ਲੈਣਾ ਹੈ ਤੇ ਵੈਸੇ ਅਨਾਊਂਸਮੈਂਟ ਦੇ ਜ਼ਰੀਏ ਵੀ ਆਮ ਪਬਲਿਕ ਨੂੰ ਦੱਸ ਦਿੱਤਾ ਹੈ।
ਹਾਂਜੀ ਸਰ।
ਮੈਂ ਕੁਲਦੀਪ ਸਰਪੰਚ ਕਿਲ੍ਹਾ ਬਰੂਨ ਤੋਂ। ਅੱਜ ਜਿਹੜੇ ਵਿਸ਼ੇ ਤੇ ਅਸੀਂ ਇਕੱਠੇ ਹੋਏ ਸੀਗੇ, ਉਹ ਵਿਸ਼ਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਇੱਕ ਬੱਚਾ parwasi ਵੱਲੋਂ ਉਹਦੇ ਨਾਲ ਕਿੰਨਾ ਮਾੜਾ ਕੰਮ ਕੀਤਾ ਗਿਆ ਤੇ ਉਹਨੂੰ ਜਿਹੜਾ ਅੰਜਾਮ ਵੀ ਆ, ਉਹ ਵੀ ਬਹੁਤ ਮਾੜਾ ਦਿੱਤਾ ਗਿਆ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਸ਼ੁਰੂ ਤੋਂ ਵੀ ਤੁਹਾਨੂੰ ਪਤਾ ਹੀ ਆ ਵੀ ਅਸੀਂ ਬਹੁਤ ਲੁੱਟਾਂ ਖੋਹਾਂ ਪ੍ਰਵਾਸੀਆਂ ਵੱਲੋਂ ਬਰਦਾਸ਼ਤ ਕਰਦੇ ਆ ਗਏ ਹਾਂ, ਚਾਹੇ ਕਾਲੇ ਕੱਛਿਆਂ ਦਾ ਰੌਲਾ ਸੀਗਾ, ਚਾਹੇ ਲੁੱਟਾਂ ਖੋਹਾਂ ਸੀਗੀਆਂ, ਅਸੀਂ ਹਰ ਚੀਜ਼ ਨੂੰ ਉਹਨੂੰ ਬਰਦਾਸ਼ਤ ਕੀਤਾ। ਪਰ ਜਿਹੜੀ ਗੱਲ ਇਹ ਸਾਡੇ ਬੱਚਿਆਂ ਤੱਕ ਆਈ ਆ ਪ੍ਰਵਾਸੀਆਂ ਵੱਲੋਂ, ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਇਸੇ ਕਰਕੇ ਅਸੀਂ ਇਹ ਪੱਚੀ ਪਿੰਡਾਂ ਦੀ ਪੰਚਾਇਤਾਂ ਨੇ ਇਹ ਮਤਾ ਪਾਸ ਕੀਤਾ ਵੀ ਅਸੀਂ ਜਿਹੜਾ ਵੀ ਕੋਈ parwasi ਆ, ਬਿਨਾਂ ਕਾਗਜ਼ ਪੱਤਰ ਤੋਂ ਕਿਸੇ ਵੀ ਪਿੰਡ ਦੇ ਵਿੱਚ ਰਹਿ ਰਿਹਾ, ਉਹਨੂੰ ਅਸੀਂ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ ਤੇ ਨਾ ਹੀ ਕਿਸੇ parwasi ਦਾ ਅਸੀਂ ਆਧਾਰ ਕਾਰਡ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਯਾਨੀ ਕਿ ਸਰਟੀਫਿਕੇਟ ਨਹੀਂ ਬਣਾ ਕੇ ਦਿੱਤਾ ਜਾਏਗਾ। ਅਸੀਂ ਇਹ ਅੱਜ ਪੱਚੀ ਪਿੰਡਾਂ ਦੀ ਪੰਚਾਇਤਾਂ ਨੇ ਮਤਾ ਪਾਸ ਕਰ ਦਿੱਤਾ ਹੈ ਜੀ। ਇੱਥੇ ਸਾਰੇ ਅਮਲ ਹੋਣਗੇ ਤੇ ਸਾਰਿਆਂ ਨੇ ਸਾਈਨ ਕੀਤੇ, ਸਾਰੇ ਸਹਿਮਤ ਹੈ ਇਸ ਨਾਲ।
Inspiring innovation, G N A University. Inspiring.